ਤੁਸੀਂ ਤੇ ਸਾਨੂੰ ਮਾਰਨ ਤੱਕ ਚੱਲ ਗਏ, ਕੋਈ ਕਸਰ ਨਹੀਂ ਛੱਡੀ ਰੁਪਿੰਦਰ। ਹੁਣ ਤੂੰ ਸਾਡੇ ਤਰਲੇ ਕੱਢਣ ਆ ਗਈ ਆ।
ਸੰਦੀਪ ਬਸ ਕਰ, ਜੇ ਤੇ ਪੁਰਾਣੀਆਂ ਗੱਲਾਂ ਪੁੱਟਦੇ ਰਹੇ ਨਾ ਫੇਰ ਤੇ ਸਮਝਾ ਕਿਸੇ ਗੱਲ ਦਾ ਹੱਲ ਹੈ ਨਹੀਂ ਆ।
ਰੁਪਿੰਦਰ, ਉਹ ਗੱਲਾਂ ਸਾਨੂੰ ਹਜੇ ਤੱਕ ਯਾਦ ਵਾ, ਉਹ ਭੁੱਲਣੀਆਂ ਨਹੀਂ ਹੈਗੀਆਂ।
ਉਹ ਸੰਦੀਪ, ਬੰਦੇ ਨੇ ਗਲਤੀ ਇੱਕ ਦੀ ਕੀਤੀ ਉਹਨੇ ਤਾਂ ਵਾ, ਕਦੀ ਇਹ ਚੋਰੀਆਂ ਕਰਦੀ ਸੀ, ਕਦੀ ਇਹ ਮੈਨੂੰ ਮਰਵਾਉਂਦੀ ਸੀ, ਕੀ ਕੀ ਨਹੀਂ ਕੀਤਾ ਇਹਨੇ ਸਾਡੇ ਨਾਲ। ਇਹਨੂੰ
ਮੇਰੇ
ਚੱਲ ਵੀਰ ਜੀ, ਤੁਹਾਡੇ ਗਾੜੀ ਨਾ ਹੱਥ ਜੋੜ ਦਿੰਨੀ ਦੋਵਾਂ ਗਾੜੀ, ਹੋਰ ਦੱਸੋ।
ਚੁੱਪ ਕਰਕੇ ਨਾ ਤੁਹਾਡੇ ਘਰੋਂ ਚੱਲ ਜਾ। ਤੂੰ ਸਾਡੇ ਘਰੇ ਹੱਥ ਨਾਲ ਜੋੜ, ਠੀਕ ਹੈ ਨਾ, ਆਪਾਂ ਤੇਰੇ ਜਿਹੜੀ ਜੋੜ ਦਿੰਨੇ ਆ, ਤੂੰ ਘਰੋਂ ਚੱਲ ਜਾ, ਠੀਕ ਹੈ ਨਾ।
ਚੱਲ ਭਰਾ ਹੀ ਜੇ ਕਿਤੇ ਨੌਕਰੀ ਤੇ ਲਵਾ ਦਿੰਦਾ ਕਿੱਡੀ ਕੀ ਗੱਲ ਸੀ। ਪਿੰਦਰ ਇਹਨਾਂ ਦੀ ਓਦਾਂ ਹੀ ਆਕਰ ਹੋ ਗਈ ਆ। ਇਹਨਾਂ ਨੇ ਚਾਰ ਪੈਸੇ ਕੀ ਨਵੇਂ ਨਵੇਂ ਵੇਖ ਲਏ ਆ, ਇਹਨਾਂ ਦੋਵਾਂ ਜੀਆਂ ਦੀ ਬੜੀ ਆਕਰ ਹੋ ਗਈ ਆ।
ਰੁਪਿੰਦਰ, ਇਹ ਗੱਲਾਂ ਪਹਿਲਾਂ ਸੋਚਣੀਆਂ ਸੀ, ਪਹਿਲਾਂ ਭਰਾ ਨੂੰ ਮਰਾ ਦੇਣ ਲੱਗੀ ਸੀ। ਜੇ ਉਹ ਕੁੜੀ ਦਾ ਵਿਆਹ ਲੱਗੇ ਸੀ ਕਰਨ, ਧੀ ਧਿਆਣੀ ਸੀ। ਤੁਸੀਂ ਉਦੋਂ ਵੀ ਭਾਨੀ ਮਾਰਤੀ, ਚੋਰੀਆਂ ਕਰਾਈਆਂ, ਕੀ ਕੁਛ ਨਹੀਂ ਕੀਤਾ ਤੁਸੀਂ। ਜੇ ਮੈਂ ਉਹਨੂੰ ਉਦੋਂ ਕੂਲਰ ਲੈ ਕੇ ਦਿੱਤਾ, ਤੂੰ ਉਹ ਲੈ ਆਈ ਉਹਨਾਂ ਦੇ ਘਰੋਂ ਜਾ ਕੇ। ਹੁਣ ਨਹੀਂ ਕਿਸੇ ਨੇ ਵੀ ਸਾਥ ਦੇਣਾ, ਜੋ ਮਰਜ਼ੀ ਕਰਦੀ ਰਹਿ ਤੂੰ। ਘਰ ਦੇ ਵਿੱਚ ਏਸੀ ਲੱਗਾ ਸੀ ਨਾ, ਤੇ ਸੰਦੀਪ ਨੂੰ ਤੂੰ ਲੰਮੇ ਨਹੀਂ ਪੈਣ ਦਿੰਦੀ ਹੁੰਦੀ, ਸੁੱਚ ਕੱਟ ਆਉਂਦੀ ਹੁੰਦੀ ਸੀ ਮਗਰੋਂ, ਮਾਣ ਕਰਦੀ ਹੁੰਦੀ ਸੀ।
ਹੁਣ ਮੈਂ ਕੀ ਕਰਾਂ, ਸਮਝ ਨਹੀਂ ਲੱਗਣ ਦੀ ਕੁਛ ਵੀ। ਸੱਚੀ ਨਾ ਮੈਂ ਤੇ ਇੰਨੀ ਤੰਗ ਆ ਗਈ ਆ ਨਾ ਕਿ ਜਿਹੜਾ ਕੋਈ ਹਿਸਾਬ ਹੀ ਨਹੀਂ ਆ। ਜੇ ਇਹਨਾਂ ਵੱਲ ਗਈ ਆ ਤੇ ਕਿੱਡੀ ਗੜੀਓਂ ਆਕੜ ਵਿਖਾਉਂਦੇ ਦੋਵੇਂ ਜਣੇ। ਮੈਂ ਤੇ ਗੜੀਓਂ ਹੱਥ ਵੀ ਜੋੜਦੇ ਵੀ ਚੱਲ ਕੋਈ ਗੱਲ ਨਹੀਂ ਆ, ਮਾਫ ਕਰ ਦੋ, ਪਹਿਲਾ ਟਾਈਮ ਭੁੱਲ ਜਾਓ, ਪਰ ਨਾ, ਚਾਰ ਪੈਸੇ ਕਾਹਦੇ ਆ ਗਏ ਆ, ਆਕੜ ਹੀ ਬੜੀ ਆ ਗਈ ਦੋਵਾਂ ਜੀਆਂ ਵਿੱਚ। ਕੋਈ ਗੱਲ ਨਹੀਂ ਆ, ਹੁਣ ਕਿਹੜੇ ਬਹਾਨੇ ਨਾਲ ਇਹਨਾਂ ਨੂੰ ਉੱਥੇ ਘਲਾਵਾਂ? ਜੇ ਕਿਤੇ ਉੱਥੇ ਚੱਲ ਜਾਂਦਾ ਮਸ਼ੀਨ ਤੇ ਤੇ ਕੰਮ ਤੇ ਸਾਰਾ ਹੀ ਹੋ ਜਾਣਾ ਵਾ, ਫੇਰ ਇਹਨਾਂ ਨੂੰ ਪਤਾ ਲੱਗਣਾ ਵਾ ਕਿੱਦਾਂ ਕਿਸੇ ਦੇ ਨਾਲ ਇਦਾਂ ਕਰੀਦਾ ਵਾ। ਇੱਕ ਤਾਂ ਹੁਣ ਸਿੰਮੀ ਆ, ਉਹ ਵੀ ਨਹੀਂ ਕਿਤੇ ਟੱਕਰਨ ਦੀ। ਉਹਦੀ ਗੱਲ ਇਹ ਆ ਵੀ ਮੰਨ ਲੈਣੀ ਇਹਨੇ, ਹੈ ਬੜੀ ਉਂਤਰੀ ਉੱਦਾਂ, ਗੱਲ ਕਰਕੇ ਵੇਖੂੰਗੀ ਉੱਦਾਂ, ਜੇ ਤੇ ਮਨਾ ਲਿਆ ਇਹਨਾਂ ਨੇ ਫੇਰ ਗੱਲ ਬਣ ਜਾਣੀ ਆ। ਜੇ ਇੱਕ ਵਾਰੀ ਕਿਤੇ ਉੱਥੇ ਚਲ ਗਏ ਨਾ, ਚਾਹੇ ਇਹਨਾਂ ਦੀ ਮਸ਼ੀਨ ਖਰਾਬ ਕਰਵਾਉਂਗੀ ਤੇ ਚਾਹੇ ਫਿਰ ਮਸ਼ੀਨ ਉਥੋਂ ਕਢਾ ਕੇ ਦੱਸੂੰਗੀ ਇਹਨਾਂ ਨੂੰ। ਇੱਦਾਂ ਨਹੀਂ ਗੱਲ ਬਣਨੀ ਹੈਗੀ। ਐਡੀ ਆਕੜ, ਕਿੱਡੀਆਂ ਗੱਲਾਂ ਮਾਰਦੀ ਸੀ ਉਦੋਂ, ਨਾ ਜੀ ਆਪਾਂ ਇੱਦਾਂ ਕਰ ਦੇਣਾ ਵਾ, ਆਪਾਂ ਉੱਦਾਂ ਕਰ ਦੇਣਾ ਵਾ, ਅਸੀਂ ਨਹੀਂ ਤੇਰੇ ਤੇ ਯਕੀਨ ਕਰ ਸਕਦੇ। ਮੈਂ ਵੀ ਪਹਿਲਾਂ ਸੋਚਿਆ ਸੀ ਵੀ ਚੱਲ ਜੇ ਤੇ ਮੰਨ ਜਾਣਗੇ ਨਾ ਫੇਰ ਤੇ ਕੋਈ ਗੱਲ ਨਹੀਂ ਆ, ਚੱਲ ਮੈਂ ਵੀ ਬਦਲ ਜਾਂਦੀ। ਜਦੋਂ ਫਿਰ ਹੁਣ ਇਹ ਗਾੜੀਓਂ ਆਕੜ ਵਿਖਾਉਂਦੇ ਆ ਨਾ, ਹੁਣ ਦੂਜੇ ਰੋਹ ਹੀ ਸੈੱਟ ਕਰੂੰਗੀ ਇਹਨਾਂ ਨੂੰ। ਸਿੰਮੀ ਇੱਕ ਵਾਰ ਟੱਕਰੇ ਬਸ, ਉਹਨਾਂ ਗੱਲ ਕਰਦੀ ਆ।
ਆ ਗਈ ਸਿੰਮੀ?
ਹਾਂਜੀ ਦੀਦੀ, ਆ ਗਈ ਆ।
ਕੀ ਗੱਲ ਹੋਈ ਸੀ?
ਦੀਦੀ, ਗੱਲ ਕੀ ਹੋਣੀ ਆ, ਬਿਮਾਰ ਪਏ ਆ ਦੀਦੀ, ਬੜਾ ਹੀ ਬੁਖਾਰ ਹੋਇਆ ਵਾ, ਨਾਲ ਖੰਘ ਜ਼ੁਕਾਮ ਆ।
ਖੰਘ ਜ਼ੁਕਾਮ ਆ ਤੇ ਉਹਨਾਂ ਨੇ ਕਹਿਣਾ ਸੀ ਦਵਾਈ ਲਿਆਉਣੀ ਸੀ।
ਦਵਾਈ ਦੀਦੀ ਲਿਆਂਦੀ ਆ, ਕੋਈ ਫਰਕ ਨਹੀਂ ਪੈਣ ਡਿਆ ਉਹਨਾਂ ਨੂੰ।
ਤੇ ਤੈਨੂੰ ਕਾਹਤੋਂ ਸੱਦਿਆ ਸੀ?
ਮੈਨੂੰ ਕਾਹਤੋਂ ਸੱਦਣਾ ਸੀ? ਕਹਿੰਦੀ ਕਿ ਕੰਮ ਕਰਦੇ ਮੇਰਾ, ਮੈਨੂੰ ਰੋਟੀ ਬਣਾ ਦੇ।
ਅੱਛਾ।
ਤੇ ਮੈਂ ਤੇ ਆ ਗਈ, ਮੈਂ ਮੈਂ ਰੋਟੀ ਇੱਥੇ ਤੇ ਨਹੀਂ ਮੈਂ ਬਣਾਉਣੀ, ਘਰ ਜਾ ਕੇ ਬਣਾ ਕੇ ਤੇ ਲਿਆ ਦਿੰਨੀ ਆ।
ਸਿੰਮੀ, ਤੂੰ ਇਦਾਂ ਕਰ, ਰੋਟੀ ਬਣੀ ਆ ਤੇ ਪਾ ਕੇ ਤੇ ਦੇ ਆ। ਨਾਲੇ ਨਾ ਜੇ ਉੱਥੇ ਕੰਮ ਕੀਤਾ ਨਾ, ਲੋਕਾਂ ਨੇ ਗੱਲਾਂ ਕਰਨੀਆਂ ਵਾ, ਤੈਨੂੰ ਹੀ ਕਹਿਣਾ ਸਾਰਿਆਂ ਨੇ ਕਿ ਉੱਧਰ ਜਾ ਕੇ ਕੰਮ ਕਰਨ ਡਈ ਕੁੜੀ, ਨਾਲੇ ਚੰਗੇ ਨਹੀਂ ਲੱਗੀਦਾ। ਕਿੰਨੀਆਂ ਗੱਲਾਂ ਉਹ ਸੁਣਾਉਂਦੀ ਸਾਨੂੰ, ਇੱਧਰ ਦੀ ਗੱਲ ਉੱਧਰ ਤੇ ਉੱਧਰ ਦੀ ਇੱਧਰ। ਉਹਦੇ ਨਾਲ ਵੈਸੇ ਇਦਾਂ ਹੀ ਹੋਣਾ ਚਾਹੀਦਾ ਵਾ।
ਦੀਦੀ, ਹੁਣ ਕੀਤੀਆਂ ਹੀ ਅੱਗੇ ਆਉਂਦੀਆਂ ਵਾ ਨਾ, ਜੇ ਕਿਸੇ ਦਾ ਚੰਗਾ ਕੀਤਾ ਹੋਏ ਨਾ ਤੇ ਰੱਬ ਆਪਣਾ ਵੀ ਚੰਗਾ ਹੀ ਕਰਦਾ ਵਾ। ਤੁਹਾਡੇ ਨਾਲ ਇੰਨਾ ਮਾੜਾ ਕਰਦੀ ਰਹੀ ਆ, ਤਾਂ ਹੀ ਤਾਂ ਇਹ ਕੁਛ ਹੋਣ ਡਿਆ ਵਾ ਨਾ। ਹੋਰ ਰੱਬ ਦੀ ਮਾਰ ਪੈਣ ਡਈ ਆ ਨਾ, ਹੁਣ ਵੇਖ ਲਓ ਕੀ ਕੁਛ ਹੋਣ ਡਿਆ ਵਾ, ਤਰਲੇ ਮਾਰਨ ਡਈ ਆ ਹੁਣ ਕਿ ਮੇਰੇ ਲਾਗੇ ਕੋਈ ਕੰਮ ਕਰ ਜੇ ਆਣ ਕੇ।
ਚੱਲ ਸਿੰਮੀ, ਅਸੀਂ ਤੇ ਕਿਸੇ ਦਾ ਮਾੜਾ ਨਹੀਂ ਸੋਚਦੇ। ਤੂੰ ਇਦਾਂ ਕਰ, ਫੁਲਕੇ ਚਾਰ ਲੈ ਜਾ, ਤੇ ਜੇ ਕੁਝ ਕਹੂਗੀ ਕਰਨ ਵਾਸਤੇ, ਹੁਣ ਫਿਰ ਕਰਨਾ ਹੀ ਪੈਣਾ, ਕੀ ਕਰਨਾ ਵਾ। ਹੁਣ ਜੇ ਤਰਲੇ ਮਾਰਨ ਡਈ ਆ, ਜੇ ਉਹ ਇਦਾਂ ਦੀ ਆ ਤੇ ਅਸੀਂ ਥੋੜੀ ਉਹਦੇ ਵਰਗੇ ਬਣ ਜਾਣਾ ਵਾ।
ਨਹੀਂ ਦੀਦੀ, ਰੋਟੀ ਪਾਣੀ ਚੱਲ ਆਪਾਂ ਦੇ ਦਾਂਗੇ, ਉੱਥੇ ਮੈਂ ਜਾ ਕੇ ਕੰਮ ਨਹੀਂ ਕਰਨਾ, ਤੁਹਾਨੂੰ ਵੀ ਪਤਾ ਵਾ ਕਿੱਦਾਂ ਦੀ ਉਹ, ਕੱਲ੍ਹ ਨੂੰ ਕੋਈ ਗੱਲ ਬਣਾ ਲਏਗੀ, ਫਿਰ ਕੀ ਕਰਾਂਗੇ ਆਪਾਂ।
ਜੇ ਇਹੋ ਚੰਗੀ ਹੋਵੇ ਤੇ ਰੱਬ ਇਹਦੀ ਸੁਣਦਾ ਨਾ, ਅੱਜ ਨੂੰ ਧੀ ਪੁੱਤ ਕੋਲ ਹੁੰਦਾ ਤੇ ਕਿੰਨਾ ਸਹਾਰਾ ਹੋਣਾ ਸੀ, ਕਿਸੇ ਦੀ ਲੋੜ ਤੇ ਨਹੀਂ ਨਾ ਪੈਣੀ।
ਦੀਦੀ, ਉਹੀ ਨਾ, ਚੰਗੇ ਕੰਮ ਕੋਈ ਕਰੇ ਤੇ ਰੱਬ ਵੀ ਸਭ ਕੁਛ ਦਿੰਦਾ ਵਾ, ਜਦੋਂ ਮਾੜਾ ਹੀ ਸਾਰਿਆਂ ਦਾ ਸੋਚਣਾ ਵਾ ਤੇ ਆਪਣਾ ਹੀ ਫਿਰ ਮਾੜਾ ਹੀ ਹੋਣਾ ਨਾ।
ਰੁਪਿੰਦਰ ਦੀ ਬੜੀ ਹੇਜਲੀ ਬਣਦੀ ਸੀ, ਜਿਹੜੀ ਵੀ ਗੱਲ ਹੁੰਦੀ ਸੀ ਨਾ ਰੁਪਿੰਦਰ ਨੂੰ ਜਾ ਕੇ ਦੱਸਦੀ ਸੀ, ਤੇ ਹੁਣ ਰੁਪਿੰਦਰ ਨੂੰ ਸੱਦਦੀ ਹਾਂ, ਨਾਲੇ ਕੰਮ ਕਰਕੇ ਜਾਂਦੀ, ਬਾਅਦ ਚ ਨਹੀਂ ਕੋਈ ਵੀ ਆਖੇ ਲੱਗਦਾ ਹੁੰਦਾ।
ਰੁਪਿੰਦਰ ਕੋਲ ਤਾਂ ਆਪਣਾ ਨਹੀਂ ਕੰਮ ਹੁੰਦਾ ਤੇ ਇਹਦੇ ਕਿੱਥੋਂ ਕਰਨਾ ਵਾ, ਉਹ ਵੀ ਗੱਲਾਂ ਦੀ ਆ, ਉਹ ਨਹੀਂ ਕਿਸੇ ਦਾ ਕੰਮ ਕਰ ਸਕਦੀ।
ਤੇ ਕਿਸੇ ਰਿਸ਼ਤੇਦਾਰ ਨੂੰ ਸੱਦ ਲੈਂਦੀ, ਹੁਣ ਰੋਜ਼-ਰੋਜ਼ ਕਿੰਨੇ ਜਾਣਾ ਕੰਮ ਕਰਨ।
ਮੈਨੂੰ ਡਈ ਸੀ ਕਹਿਣ, ਕਹਿੰਦੀ ਰਿਸ਼ਤੇਦਾਰਾਂ 'ਚ ਕੋਈ ਕੁੜੀ ਹੈ ਨਹੀਂ ਆ ਤੇ ਨੋਹਾਂ ਕਿੰਨਾ ਕੁ ਕਿਸੇ ਦਾ ਕਰਦੀਆਂ ਆਣ ਕੇ, ਆਪਣੇ ਨਹੀਂ ਬੱਚੇ ਸਾਂਭੇ ਜਾਂਦੇ, ਤੇ ਮੇਰੇ ਤਰਲੇ ਬੜੇ ਮਾਰਦੀ ਸੀ ਕਿ ਤੂੰ ਆ ਜਾਇਆ ਕਰ ਇੱਥੇ।
ਹੁਣ ਤੈਨੂੰ ਪ ਹੁਣ ਤੈਨੂੰ ਤੇ ਪਤਾ ਵਾ, ਸਾਡਾ ਵੀ ਨਿੱਕਾ ਜਿਹਾ ਹੁਣ ਨਿਆਣਾ ਵਾ, ਉਹਨੂੰ ਸਾਂਭੀਏ ਕਿ ਜਾਂ ਉਹਦੇ ਜਾ ਕੇ ਕੰਮ ਕਰੀਏ।
ਮੈਂ ਤੇ ਕਹਿ ਤਾ ਸੀ, ਮੈਂ ਕਿਹਾ ਦੀਦੀ ਵਿਚਾਰੇ ਵੀ ਇਕੱਲੇ ਆ, ਮੈਂ ਵੀ ਉੱਥੇ ਕੰਮ ਕਰਨਾ ਹੁੰਦਾ, ਮੁੰਡਾ ਵੀ ਸਾਂਭਣਾ ਹੁੰਦਾ ਵਾ, ਇੱਥੇ ਐ ਨਹੀਂ ਮੇਰਾ ਸਰਦਾ।
ਚੱਲ ਕੋਈ ਨਹੀਂ, ਪਾ ਕੇ ਰੋਟੀ ਤੇ ਫੜਾ ਆ।
ਚਲੋ ਠੀਕ ਆ ਦੀਦੀ, ਰੋਟੀ ਤੇ ਮੈਂ ਦੇ ਆਉਣੀ ਆ ਤੇ ਰਾਤ ਦੀ ਵੀ ਬਣਾ ਕੇ ਦੇਵਾਂਗੇ, ਤੇ ਪਰ ਉੱਥੇ ਜਾ ਕੇ ਨਹੀਂ ਮੈਂ ਕੰਮ ਕਰਨਾ।
ਕੋਈ ਗੱਲ ਨਹੀਂ, ਰਾਤ ਦੀ ਨਾ ਇੱਥੋਂ ਬਣਾ ਕੇ ਦੇ ਦੀ, ਜ਼ਰੂਰੀ ਨਹੀਂ ਉੱਥੇ ਜਾਣਾ ਆਪਾਂ।
ਠੀਕ ਆ ਦੀਦੀ, ਚਲੋ ਠੀਕ ਆ, ਮੈਂ ਫੜਾ ਆਵਾਂ।
ਠੀਕ ਫੜਾਇਆ। ਵੇਖ ਲਓ ਜਨਾਨੀ ਦੇ ਹਾਲ, ਮਾੜਾ ਕਰਦੀ ਰਹੀ ਨਾ ਸਾਡੇ ਨਾਲ, ਕੋਈ ਗੱਲ ਨਹੀਂ, ਰੱਬ ਤੇ ਵੇਖਣ ਹੀ ਡਿਆ ਵਾ ਨਾ। ਹੁਣ ਕੀਤੀਆਂ ਹੀ ਅੱਗੇ ਆਉਣ ਡੀਆਂ ਵਾ। ਸਾਡਾ ਘਰ ਬਰਬਾਦ ਕਰਨ ਲਈ ਨਾ ਉਹਨੇ ਕੋਈ ਕਸਰ ਨਹੀਂ ਛੱਡੀ। ਜੇ ਅੱਜ ਇਹ ਚੰਗੀ ਹੁੰਦੀ ਤੇ ਅਸੀਂ ਵੀ ਪੂਰਾ ਸਾਥ ਦਿੰਦੇ। ਚੱਲ ਹੁਣ ਦੇਣੀ ਤੇ ਪੈਣੀ ਹੈ ਰੋਟੀ, ਕੀ ਕਰਨਾ ਵਾ। ਜੇ ਉਹ ਮਾੜੀ ਆ ਤੇ ਅਸੀਂ ਥੋੜੀ ਮਾੜੇ ਬਣ ਜਾਣਾ ਵਾ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਬਹੂ, ਕਿੱਥੇ ਚੱਲੀ ਆ?
ਦੀਦੀ, ਮੈਂ ਇਹਨਾਂ ਘਰ ਚੱਲੀ ਸੀ ਰੋਟੀ ਦੇਣ ਦੀਦੀ ਨੂੰ, ਦੀਦੀ ਠੀਕ ਨਹੀਂ।
ਕੀ ਗੱਲ, ਫਰਕ ਪਿਆ ਨਹੀਂ ਆ?
ਨਾ ਦੀਦੀ, ਫਰਕ ਨਹੀਂ ਪੈਣ ਡਿਆ ਇਹਨਾਂ ਨੂੰ, ਬੜੇ ਬਿਮਾਰ ਵਾ।
ਨਹੀਂ, ਉਦਾਂ ਤੇ ਠੀਕ ਹੀ ਤੇ ਕੱਲ ਹੀ ਮਾੜਾ ਜਿਹਾ ਹੋਏ ਆ।
ਨਹੀਂ ਦੀਦੀ, ਉਹ ਤੇ ਉੱਠਣ ਹੀ ਨਹੀਂ ਡੇ, ਨਾ ਉਹਨਾਂ ਕੋਲ ਕੋਈ ਕੰਮ ਹੋਣ ਡਿਆ ਵਾ, ਤੇ ਤਰਲੇ ਮਾਰਨ ਡੇ ਕਿ ਰੋਟੀ ਬਣਾ ਦਾ ਇੱਥੇ। ਮੈਂ ਕਿਹਾ ਮੈਂ ਇੱਥੇ ਤੇ ਬਣਾਉਣੀ ਨਹੀਂ, ਘਰੋਂ ਲਿਆ ਦਿੰਨੀ ਆ।
ਅੱਛਾ ਅੱਛਾ।
ਹਾਂਜੀ।
ਚੱਲ ਕੋਈ ਗੱਲ ਨਹੀਂ ਆ, ਜੇ ਨਹੀਂ ਠੀਕ ਤੇ ਫਿਰ ਕੀ, ਆਂਢ ਗੁਆਂਢ ਨੇ ਹੀ ਕੰਮ ਆਉਣਾ ਵਾ।
ਹਾਂਜੀ।
ਸਿੰਮੀ, ਮੈਂ ਵੀ ਤੇਰੇ ਵੱਲ ਜਾਣਾ ਸੀ, ਚੰਗਾ ਹੋਇਆ ਤੂੰ ਇੱਥੇ ਹੀ ਟੱਕਰ ਪਈ ਆ। ਮੈਂ ਤੇਰੇ ਨਾਲ ਗੱਲ ਕਰਨੀ ਸੀ ਵੀ ਆਪਣੀ ਭੈਣ ਨੂੰ ਥੋੜਾ ਬਹੁਤਾ ਸਮਝਾਈ ਹਾਂ। ਮੈਂ ਤੇ ਘਰ ਗਈ ਸੀ, ਮੇਰੀ ਤਾਂ ਉਹਨਾਂ ਨੇ ਇੱਕ ਗੱਲ ਨਹੀਂ ਸੁਣੀ ਹੈਗੀ, ਤੇ ਮੈਂ ਤਾਂ ਕਰਕੇ ਤੈਨੂੰ ਕਹਿਣ ਡਈ ਆ, ਨਾ ਹੋਊਗਾ ਨਾ ਤੇ ਸਮਝਾਈ ਹਾਂ ਉਹਨਾਂ ਨੂੰ ਵੀ ਚੱਲ ਜੇ ਇੰਨਾ ਕੁ ਸਾਥ ਦੇ ਦੇਣਗੇ ਤੇ ਕੀ ਹੋ ਜਾਊਗਾ। ਚੱਲ ਜੇ ਭਾਜੀ ਤੇਰਾ ਵੀ ਕੰਮ ਤੇ ਜਾਣ ਲੱਗ ਪਊਗਾ ਤੇ ਸਾਡਾ ਵੀ ਹੱਥ ਸੌਖਾ ਹੋ ਜਾਊਗਾ। ਤੇਰੇ ਸਾਹਮਣੇ ਹੀ ਆ ਹੁਣ ਕਿੱਦਾਂ ਟਾਈਮ ਪਾਸ ਸਾਡਾ ਹੋਣ ਡਿਆ ਵਾ, ਕਿੰਨਾ ਔਖਾ ਆ। ਹੁਣ ਇੰਨੇ ਕੁ ਪੈਸੇ ਨਾਲ ਤੇ ਕੁਝ ਵੀ ਨਹੀਂ ਬਣਦਾ। ਨੌਕਰੀ ਇਹਨਾਂ ਨੇ ਛੱਡ ਦਿੱਤੀ ਆ, ਕੰਮ ਕਾਰ ਤੇ ਇਹ ਨਹੀਂ ਕਿਤੇ ਜਾਂਦੇ ਹੈਗੇ, ਤੇ ਘਰਾਂ ਦੇ ਖਰਚੇ ਕਿੰਨੇ ਆ। ਤੂੰ ਕਰੀ ਹਾਂ ਇੱਕ ਵਾਰ ਗੱਲ, ਕੀ ਪਤਾ ਤੇਰੀ ਭੈਣ ਤੇਰੀ ਮੰਨ ਹੀ ਲਵੇ।
ਦੀਦੀ, ਜਿੱਦਾਂ ਦੀ ਤੁਸੀਂ ਗਲਤੀ ਕੀਤੀ ਆ, ਤੁਹਾਡੇ ਤੇ ਯਕੀਨ ਕੀਤਾ ਜਾਂਦਾ ਵਾ? ਜੇ ਉਹੀ ਤੁਸੀਂ ਚੰਗੇ ਕੰਮ ਕੀਤੇ ਹੁੰਦੇ ਤੇ ਤੁਹਾਡਾ ਸਾਥ ਦਿੰਦੇ।
ਚੱਲ ਕੋਈ ਗੱਲ ਨਹੀਂ ਆ ਸਿੰਮੀ, ਮੈਂ ਤੇ ਇਹਨਾਂ ਨੂੰ ਵੀ ਇੰਨੀ ਗੱਲ ਕਹੀ ਸੀ ਵੀ ਚੱਲ ਜੇ ਪਿੱਛੇ ਜੋ ਕੁਛ ਹੋ ਗਿਆ ਵਾ ਉਹਨੂੰ ਭੁੱਲ ਕੇ ਨਾ ਚੱਲ ਗਾੜੀ ਆਪਣਾ ਵਧੀਆ ਟਾਈਮ ਲੰਘਾਓ, ਪਰ ਉਹ ਤੇ ਉਹ ਗੱਲ ਤੇ ਆਉਂਦੇ ਹੀ ਨਹੀਂ ਆ। ਤੇਰੀ ਭੈਣ ਨਾਲ ਵੀ ਗੱਲ ਕੀਤੀ ਸੀ ਤੇ ਭਾਜੀ ਨਾਲ ਵੀ ਕੀਤੀ ਸੀ।
ਦੀਦੀ, ਤੁਹਾਨੂੰ ਵੀ ਪਤਾ ਪਿਛਲੀਆਂ ਗੱਲਾਂ ਨਹੀਂ ਭੁੱਲੀਆਂ ਜਾਂਦੀਆਂ। ਤੁਹਾਨੂੰ ਵੀ ਪਤਾ ਉਹਨਾਂ ਕਿੰਨਾ ਔਖਾ ਟਾਈਮ ਪਾਸ ਕੀਤਾ ਵਾ।
ਚੱਲ
ਤੁਸੀਂ ਉਹਨਾਂ ਦਾ ਮਾਸਾ ਸਾਥ ਨਹੀਂ ਦਿੱਤਾ ਉਹ ਟਾਈਮ ਤੇ।
ਹੈ ਤੇ ਸਹੀ, ਮੈਂ ਵੀ ਮੰਨਦੀ ਆ, ਪਰ ਇਹ ਆ ਵੀ ਗੱਲਾਂ ਭੁੱਲਣੀਆਂ ਪੈਂਦੀਆਂ ਵਾ। ਜੇ ਇਹੀ ਗੱਲਾਂ ਯਾਦ ਰੱਖਾਂਗੇ ਫੇਰ ਤੇ ਕੋਈ ਹੱਲ ਹੈ ਨਹੀਂ ਕਿਸੇ ਚੀਜ਼ ਦਾ। ਤੇਰੇ ਸਾਹਮਣੇ ਹੀ ਆ।
ਤੁਸੀਂ ਤੇ ਉਹ ਕੰਮ ਕੀਤਾ, ਇਹੋ ਜਿਹਾ ਤੇ ਵੈਰੀ ਦੁਸ਼ਮਣ ਵੀ ਨਾ ਕਰੇ ਜੋ ਤੁਸੀਂ ਕੰਮ ਕੀਤਾ ਵਾ। ਭਾਜੀ ਨੂੰ ਮਰਵਾਉਣ ਤੱਕ ਤੁਸੀਂ ਗਏ ਹੋ। ਹੁਣ ਮੈਂ ਦੀਦੀ ਕਿੱਦਾਂ ਦੀਦੀ ਹੁਣਾਂ ਨੂੰ ਕਹਿ ਦਾਂ?
ਚੱਲ ਸਿੰਮੀ, ਕੋਈ ਗੱਲ ਨਹੀਂ ਆ, ਮੇਰਾ ਫਰਜ਼ ਬਣਦਾ ਸੀ ਤੇਰੇ ਨਾਲ ਗੱਲ ਕਰਨ ਦਾ ਵੀ ਚੱਲ ਤੂੰ ਹੀ ਸਮਝਾ ਸਕਦੀ ਆ, ਤੇ ਬਾਕੀ ਤੇਰੀ ਵੀ ਮਰਜ਼ੀ ਆ, ਜੇ ਤੂੰ ਵੀ ਹੁਣ ਇਦਾਂ ਕਰਨੀ ਆ ਤੇ ਕੋਈ ਗੱਲ ਨਹੀਂ ਆ।
ਚੱਲ ਕੋਈ ਨਹੀਂ ਦੀਦੀ, ਇੱਕ ਵਾਰੀ ਮੈਂ ਦੀਦੀ ਨਾਲ ਗੱਲ ਕਰਾਂਗੀ। ਵੈਸੇ ਮੈਨੂੰ ਤਾਂ ਲੱਗਦਾ ਵਾ ਉਹਨਾਂ ਨੇ ਮੰਨਣਾ ਹੈ ਨਹੀਂ ਹੈ।
ਸਿੰਮੀ, ਤੇਰੇ ਸਾਹਮਣੇ ਹੀ ਆ, ਜੇ ਹੁਣ ਮੰਮੀ ਆ ਉਹ ਵੀ ਕਿਸੇ ਗੱਲ ਤੇ ਨਹੀਂ ਆਉਂਦੇ ਹੈਗੇ, ਉਹ ਵੀ ਬਸ ਇੱਕੋ ਗੱਲ ਕਰ ਛੱਡਦੇ ਆ, ਤੇਰਾ ਕਸੂਰ ਵਾ, ਤੂੰ ਏਦਾਂ ਕੀਤਾ ਵਾ। ਚਲੋ ਮੰਨਦੀ ਆ ਵੀ ਗਲਤੀਆਂ ਹੋ ਜਾਂਦੀਆਂ ਵਾ, ਇਹ ਥੋੜਾ ਵਾ ਵੀ ਇੱਕੋ ਗੱਲ ਨੂੰ ਲੈ ਕੇ ਤੁਰੇ ਰਹੋ। ਤੇ ਜੇ ਹੁਣ ਭਾਜੀ ਤੇਰਾ ਵਾ, ਉਹ ਵੀ ਹੁਣ ਜਿਹੜੇ ਕੰਮ ਤੁਰ ਪਏ ਆ ਨਾ, ਮੈਨੂੰ ਤੇ ਜਾਪਦਾ ਮੁਸ਼ਕਲ ਹੀ ਆ ਵੀ ਇਹ ਹਟ ਜਾਣਗੇ। ਉਹਨਾਂ ਨੂੰ ਕਹਿੰਦੀ ਰਹਿੰਦੀ ਆ ਵੀ ਆਹ ਕੰਮ ਛੱਡ ਦੋ ਛੱਡ ਦੋ, ਪਰ ਨਾ ਉਹ ਗੱਲ ਤੇ ਨਹੀਂ ਆਉਂਦੇ ਹੈਗੇ। ਤੇ ਇਹ ਵਾ ਤੂੰ ਗੱਲ ਕਰਕੇ ਵੇਖੀ ਇੱਕ ਵਾਰ, ਜੇ ਤਾਂ ਤੇਰੀ ਗੱਲ ਸਮਝਣਗੇ ਨਾ ਤੇ ਮੈਨੂੰ ਜ਼ਰੂਰ ਦੱਸੀ। ਮੈਂ ਤੇ ਭੈਣ ਬਣ ਕੇ ਤੇਰੇ ਨਾਲ ਗੱਲ ਕੀਤੀ ਆ।
ਚਲੋ ਠੀਕ ਹੈ ਦੀਦੀ। ਦੀਦੀ, ਇੱਕ ਵਾਰ ਮੈਂ ਜ਼ਰੂਰ ਗੱਲ ਕਰਾਂਗੀ ਤੇ ਨਾਲੇ ਚਲੋ ਠੀਕ ਆ, ਮੈਂ ਕੱਲ੍ਹ ਰੋਟੀ ਫੜਾਵਾਂ ਦੀਦੀ ਨੂੰ।
ਕੋਈ ਗੱਲ ਨਹੀਂ, ਤੂੰ ਦੇ ਆ ਰੋਟੀ, ਤੂੰ ਤਾਂ ਕਰੀ ਗੱਲ ਚੰਗਾ।
ਚੰਗਾ ਦੀਦੀ।
ਚੱਲ ਜੇ ਤੇ ਇਹ ਗੱਲ ਕਰ ਲੂਗੀ ਨਾ ਤੇ ਚੰਗੀ ਰਹੂਗੀ, ਤੇ ਜੇ ਇਹਨੇ ਗੱਲ ਨਾ ਨਾ ਕੀਤੀ ਤੇ ਨਾ ਮੰਨਣ ਤੇ ਆਈ, ਫਿਰ ਦੂਜਾ ਤਰੀਕਾ ਤੇ ਮੈਨੂੰ ਆਉਂਦਾ ਹੀ ਆ। ਇਹਨਾਂ ਦੇ ਇਰਾਦੇ ਵਿੱਚ ਇਹ ਵਾ ਵੀ ਅਸੀਂ ਹੁਣ ਤਾਂ ਹੋ ਗਏ ਆ ਤੇ ਇਹ ਸਾਡੇ ਤੋਂ ਠਾਂ ਹੋ ਜਾਣ। ਇਹ ਕਿਹੜੀ ਕਿਤਾਬ 'ਚ ਲਿਖਿਆ ਵਾ? ਹੁਣ ਤੇ ਮੈਂ ਵੀ ਇਹ ਕੰਮ ਨਹੀਂ ਦਿੰਦੀ। ਕੋਈ ਨਹੀਂ, ਜੇ ਤੁਸੀਂ ਮੇਰੇ ਨਾਲ ਇਦਾਂ ਕਰਨ ਦੇ ਆ ਨਾ, ਹੁਣ ਦੂਜਾ ਤਰੀਕਾ ਵਰਤ ਕੇ ਨਾ ਤੁਹਾਨੂੰ ਵੀ ਕੰਮ ਤੋਂ ਨਾ ਨਾ ਹਟਾਇਆ ਤੇ ਵੇਖਿਓ ਸਹੀ, ਮੇਰਾ ਨਾਮ ਵੀ ਰੁਪਿੰਦਰ ਨਹੀਂ ਆ। ਕਿੱਡੀ ਬਣਨ ਡਈ ਆ, ਉਹ ਤੇ ਮਹਾਂ ਕੰਮ ਤੇ ਲੱਗੇ ਆ, ਉਹ ਤੇ ਏਦਾਂ ਵਾ, ਵੇਖੀ ਜਾਊ ਫਿਰ।
ਮੰਮੀ
ਕੀ ਗੱਲ?
ਇੱਧਰ ਆਇਓ।
ਕੀ ਹੋ ਗਿਆ ਹੁਣ?
ਹੋਇਆ ਤੇ ਕੱਖ ਨਹੀਂ ਆ, ਕੰਮ ਹੀ ਇੱਕ ਤੁਹਾਡੇ ਨਾਲ।
ਕਿਹੜਾ ਕੰਮ ਪੈ ਗਿਆ ਹੁਣ ਤੈਨੂੰ?
ਕੰਮ ਇਹ ਆ ਕਿ ਮੈਨੂੰ ਪੈਲੀ ਦੇ ਕਾਗਜ਼ ਪੱਤਰ ਚਾਹੀਦੇ ਆ।
ਅੱਛਾ, ਹੁਣ ਪੈਲੀ ਵੱਲ ਹੋ ਗਿਆ ਵਾ। ਅੱਗੇ ਇੰਨੇ ਪੈਸੇ ਖਾ ਕੇ ਤੇਰਾ ਕੋਈ ਬਣਿਆ ਨਹੀਂ ਤੇ ਇਹਦੇ ਨਾਲ ਪੈਲੀ ਨਾਲ ਕੀ ਬਣਨਾ ਵਾ? ਪੈਲੀ ਦੀ ਗੱਲ ਕਰਨਾ ਵਾ, ਪੈਲੀ ਦੇ ਤਾਂ ਅੱਗੇ ਦਸ ਲੱਖ ਤੂੰ ਚੁੱਕਿਆ ਵਾ, ਉਹ ਤੇ ਲਾ ਲਾ ਹਿੰਦੇ ਦੇ।
ਉਹ ਕੋਈ ਨਹੀਂ, ਉਹ ਵੀ ਲੱਹ ਜਾਊਗਾ, ਹੋਰ ਚੁੱਕਣੇ ਆ ਮੈਂ ਉੱਤੇ।
ਕਿੰਨੇ ਕੁ ਚੁੱਕੇਗਾ? ਉਹ ਕਿਹੜੀ ਰੋਡ ਤੇ ਆ ਵੀ ਬੜੇ ਮਹਿੰਗੀ ਵਿਕਣੀ ਆ?
ਉਹ ਜਿੰਨੇ ਦੀ ਵੀ ਹੈਗੀ ਆ ਨਾ ਵਿਕੂਗੀ ਨਾ, ਤੂੰ ਮੈਨੂੰ ਕਾਗਜ਼ ਪੱਤਰ ਦੇ, ਸਿਰ ਨਾ ਅੜਾ ਮੇਰੇ ਨਾਲ।
ਮੈਂ ਨਹੀਂ ਦੇਣੇ। ਮੈਂ ਨਹੀਂ ਦੇਣੇ।
ਦੇਣੇ ਕਿਉਂ ਨਹੀਂ ਆ?
ਨਹੀਂ।
ਤੇ ਫਿਰ ਮੈਨੂੰ ਪੈਸੇ ਦੇ।
ਮੇਰੇ ਕੋਲ ਹੈ ਨਹੀਂ ਪੈਸੇ, ਜਿੱਥੋਂ ਮਰਜ਼ੀ ਲੈ।
ਹੈ ਕਿਉਂ ਨਹੀਂ ਆ? ਅਜੇ ਕੱਲ ਤੁਸੀਂ ਸ਼ਹਿਰੋਂ ਹੋ ਕੇ ਆਈਆਂ ਜੇ, ਕਿੰਨੇ ਕੱਪੜੇ ਲੈ ਕੇ ਆਈਆਂ ਜੇ, ਉਹ ਕਿੱਥੋਂ ਆਏ ਆ?
ਕੱਪੜੇ ਲਿਆਉਣੇ ਨਹੀਂ, ਅਸੀਂ ਪਾਉਣੇ ਨਹੀਂ? ਤੇਰਾ ਕੀ ਇਰਾਦਾ ਵਾ?
ਉਹਨਾਂ ਵਾਸਤੇ ਪੈਸੇ ਨਿਕਲ ਜਾਂਦੇ ਆ ਤੇ ਜਦੋਂ ਮੈਂ ਮੰਗਣਾ ਉਦੋਂ ਤੁਹਾਡੇ ਕੋਲ ਨਿਕਲਦੇ ਨਹੀਂ ਆ।
ਅੱਛਾ, ਤੇਰੇ ਵਾਂਗੂ ਹੀ ਪੈਸੇ ਨਜਾਇਜ਼ ਨਹੀਂ ਖਾਂਦੀਆਂ, ਸਮਾਨ ਹੀ ਲੈ ਕੇ ਆਈਆਂ ਸ਼ਹਿਰੋਂ, ਜਿਹੜੀ ਚੀਜ਼ ਦੀ ਲੋੜ ਉਹ ਲੈ ਕੇ ਆਈਆਂ ਵਾ, ਨਜਾਇਜ਼ ਨਹੀਂ ਸੁੱਟ ਕੇ ਆਈਆਂ। ਪੈਲੀ ਦੀ ਗੱਲ ਕਰਨਾ ਨਾ, ਪੈਲੀ ਦੇ ਕਾਗਜ਼ ਨਹੀਂ ਮਿਲਣੇ ਤੈਨੂੰ, ਜੋ ਮਰਜ਼ੀ ਕਰਦਾ ਰਹਿ।
ਉਹ ਮਾਤਾ ਮਿਲਣੇ ਕਿਉਂ ਨਹੀਂ ਆ? ਪੈਲੀ ਮੇਰੀ ਆ, ਤੁਹਾਡੀ ਥੋੜੀ ਆ। ਪਹਿਲਾਂ ਮੈਂ ਹੀ ਵਾਹੁੰਦਾ ਰਿਹਾ ਵਾਂ, ਕਦੀ ਬੰਬੀ ਤੇ ਜਾ ਕੇ ਫੇਰਾ ਮਾਰਿਆ ਈ ਉਹ ਵੀ ਪੈਲੀ ਹੈ ਕਿੱਥੇ ਆ? ਕਾਗਜ਼ ਪੱਤਰ ਸਾਂਭ ਕੇ ਬੈਠੀ ਆ ਤੂੰ। ਮੈਨੂੰ ਕਾਗਜ਼ ਪੱਤਰ ਦੇ, ਦਸ ਲੱਖ ਜੇ ਮੈਂ ਚੁੱਕਿਆ ਵਾ ਨਾ ਤੇ ਮੈਂ ਲਾ ਲੂੰਗਾ, ਮੈਂ ਹੋਰ ਚੁੱਕਣੇ ਆ ਉੱਤੇ, ਤੇ ਜਾਂ ਮੈਨੂੰ ਪੈਸੇ ਦਿਓ। ਗੱਲਾਂ ਤੁਹਾਨੂੰ ਬੜੀਆਂ ਆਉਂਦੀਆਂ ਤੁਹਾਨੂੰ।
ਪੈਲੀ ਤੇਰੇ ਇਕੱਲੇ ਦੀ ਨਹੀਂ ਆ, ਉਹ ਦਲਜੀਤ ਦੀ ਵੀ ਆ। ਤੈਨੂੰ ਮੈਂ ਇਕੱਲੇ ਨੂੰ ਫੜਾ ਦਾਂ, ਸਾਰਿਆਂ ਦਾ ਹਿੱਸਾ ਬਣਦਾ ਵਾ।
ਜਿਹੜੀ ਦਲਜੀਤ ਦੀ ਪੈਲੀ ਆ ਨਾ, ਉਹਦੇ ਕਾਗਜ਼ ਨਹੀਂ ਮੈਂ ਮੰਗਣ ਡਿਆ, ਜਿਹੜੀ ਸਾਡੇ ਹਿੱਸੇ ਆਉਂਦੀ ਉਹ ਤੇ ਦੇ ਮੈਨੂੰ।
ਤੈਨੂੰ ਮੈਂ ਫੜਾ ਦਾਂ ਤੇ ਅਸੀਂ ਕਿੱਥੇ ਜਾਈਏ? ਅਸੀਂ ਲੋਕਾਂ ਕੜੀ ਹੱਥ ਡਾਈਏ ਜਾ ਕੇ?
ਤੁਹਾਡੇ ਕੋਲ ਪੈਸੇ ਆਉਣ ਕਿੱਥੋਂ ਡੇ ਆ, ਮੈਨੂੰ ਇਹ ਤੇ ਦੱਸੋ। ਪਹਿਲਾਂ ਦੇ ਸਾਂਭੇ ਆ ਤੁਸੀਂ, ਤਾਂ ਹੀ ਰਾਸ਼ਨ ਪਾਣੀ ਚੱਲਣ ਡਿਆ ਘਰ ਦਾ, ਹੋਰ ਕਿੱਥੋਂ ਆਉਂਦੇ ਆ?
ਕਿੱਥੋਂ ਕਿੱਥੋਂ ਆਉਂਦੇ ਨੇ? ਤੈਨੂੰ ਤੇ ਪਤਾ ਨਹੀਂ, ਪਿਲਸਣ ਆਉਂਦੀ ਮਗਰੋਂ ਪਹਿਲਾਂ ਤੂੰ ਲੈ ਕੇ ਦੌੜ ਜਾਣਾ ਏਟੀਐਮ।
ਤੂੰ ਨਾ ਬਹੁਤੀਆਂ ਗੱਲਾਂ ਨਾ ਕਰ ਤੇ ਮੈਨੂੰ ਕਾਗਜ਼ ਪੱਤਰ ਦੇ, ਠੀਕ ਆ?
ਪੈਲੀ ਦੇ ਕਾਗਜ਼ ਤੇ ਮੈਂ ਤੈਨੂੰ ਦੇ ਦਾਂਗੀ, ਤੇ ਮੇਰੀ ਗੱਲ ਸੁਣ ਲੈ, ਮੇਰੇ ਕੋਲ ਪੈਸਾ ਨਹੀਂ ਕੋਈ ਮੰਗਣਾ ਗਾੜੀ।
ਉਹ ਨਹੀਂ ਮੰਗਦਾ ਮੈਂ, ਮੈਨੂੰ ਫੜਾਓ ਤੇ ਸਹੀ।
ਜੇ ਮੰਗਿਆ ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਉਹ ਮੈਨੂੰ ਕਾਗਜ਼ ਪੱਤਰ ਤੇ ਦਿਓ।
ਦਿੰਨੀ ਆ।
ਸਿਰ ਅੜਾਉਣ ਡਿਆ ਬਈ ਗਾੜੀ ਤੁਸੀਂ। ਚੱਲ ਕਾਗਜ਼ ਮਿਲ ਜਾਣ ਇੱਕ ਵਾਰੀ, ਹਿੰਦੇ ਨੂੰ ਵੀ ਮੈਂ ਵੇਚ ਦੇਣੀ ਆ। ਦਸ ਲੱਖ ਰੁਪਈਆ ਅੱਗੇ ਉਹਦੇ ਕੋਲ ਲਿਆ ਵਾ, ਤੇ ਉਹਨੂੰ ਮੈਂ ਕਹਿਣਾ ਵਾ ਵੀ ਆਹ ਕਾਗਜ਼ ਪੱਤਰ ਚੁੱਕ ਤੇ ਤੇਰੇ ਮੈਂ ਨਾਂ ਲਵਾ ਦਿੰਨਾ ਵਾ। ਤੀਹ ਲੱਖ ਤੋਂ ਮੈਂ ਘੱਟ ਨਹੀਂਗਾ ਦੇਣੀ। ਜਦੋਂ ਵੀਹ ਲੱਖ ਰੁਪਈਆ ਫੇਰ ਕੋਲ ਆ ਗਿਆ ਤੇ ਮੇਰੇ ਮਹੀਨੇ ਛੇ ਲੰਘ ਜਾਣੇ ਆ, ਵੱਧ ਹੀ ਅਬਲ ਤੇ ਲੰਘ ਜਾਣੇ ਆ। ਹੁਣ ਮੈਂ ਪੈਸਾ ਨਹੀਂ ਨਾ ਕਿਸੇ ਨੂੰ ਵੀ ਕੋਈ ਦੇਣਾ, ਜਿੰਨਾ ਕੁ ਸਮਾਨ ਲਿਆਇਆ ਕਰਨਾ ਉਹਨੇ ਕੀ ਖਰਚਿਆ ਕਰਨੇ ਆ। ਲੈ ਆਵੇ ਹੁਣ ਕਾਗਜ਼ ਪੱਤਰ, ਰੁਪਿੰਦਰ ਨਾ ਟੱਕਰ ਜੇ ਕਿਤੇ ਗਾੜੀ ਇਹਨੂੰ।
ਆ ਲੈ।
ਉਹ ਸਾਰੇ ਪੂਰੇ ਹੀ ਆ ਨਾ?
ਪੂਰੇ ਹੀ ਆ। ਮੇਰੀ ਗੱਲ ਸੁਣ ਲੈ ਹੁਣ, ਮੇਰੇ ਵੱਲ ਨਹੀਂ ਆਉਣਾ ਹੁਣ, ਜਿਹੜੀ ਸਿੱਧੀ ਗੱਲ ਵਾ। ਜੇ ਕਿਤੇ ਮੇਰੇ ਵੱਲ ਆ ਗਿਆ ਪੈਸਾ ਧੇਲਾ ਮੰਗਣ ਤੇ ਫਿਰ ਮੇਰੇ ਤੋਂ ਬੁਰਾ ਨਹੀਂ ਕੋਈ।
ਉਹ ਮੈਂ ਨਹੀਂ ਤੇਰੇ ਵੱਲ ਆਉਂਦਾ, ਠੀਕ ਆ ਨਾ? ਮੈਨੂੰ ਬਥੇਰੇ ਪੈਸੇ ਮਿਲ ਜਾਣੇ ਆ ਇੱਥੇ।
ਜੋ ਮਰਜ਼ੀ ਕਰੋ, ਖੂਹ ਚ ਪੈ ਭਾਵੇਂ ਮਾਰ ਭਾਵੇਂ ਵੇਚ, ਜੋ ਮਰਜ਼ੀ ਕਰ।
ਕੋਈ ਗੱਲ ਨਹੀਂ, ਮੈਂ ਨਹੀਂ ਆਉਂਦਾ ਤੇ ਤੁਸੀਂ ਵੀ ਨਾ ਆਇਓ ਮੇਰੇ ਵੱਲ।
ਮੇਰਾ ਤਾਂ ਟਾਈਮ ਪਾਸ ਹੋਏ ਨਾ ਵਾ ਮੇਰੀ ਪੈਨਸ਼ਨ ਨਾਲ, ਤੇ ਤੁਸੀਂ ਜਿੱਥੇ ਮਰਜ਼ੀ ਜਾਓ।
ਮੰਮੀ, ਆਹ ਭਲਾ ਕਿੱਦਾਂ ਦੀਆਂ ਗੱਲਾਂ ਹੋਈਆਂ? ਤੁਸੀਂ ਤੇ ਕਹਿ ਨਹੀਂ ਸਾਡਾ ਟਾਈਮ ਪਾਸ ਹੋ ਜਾਣਾ ਵਾ, ਉਹਨਾਂ ਨੂੰ ਤੁਸੀਂ ਕਾਗਜ਼ ਫੜਾ ਦਿੱਤੇ ਆ ਤੇ ਮੈਂ ਕਿੱਧਰ ਜਾਵਾਂ? ਮੈਨੂੰ ਵੀ ਦੱਸ ਦਿਓ ਨਾ।
ਤੇ ਨਹੀਂ ਮੰਨਦਾ, ਨਹੀਂ ਮੰਨਦਾ, ਮੈਂ ਕੀ ਕਰਾਂ?
ਤੂੰ ਵੀ ਇਹਦੇ ਕੋਲ ਪੈਸੇ ਲੈ ਕੇ ਵਰਤ ਲਿਆ ਕਰੀਂ ਕਿ ਤੂੰ ਕਿੱਥੇ ਜਾਣਾ ਵਾ?
ਤੇ ਪੈਨਸ਼ਨ ਦੇ ਨਾਲ ਕੀ ਕੀ ਕਰਾਂਗੇ?
ਸੁਣ ਲੈ,
ਇਹਨਾਂ ਨੂੰ ਤੁਹਾਨੂੰ ਪਤਾ ਹੈਗਾ।
ਉਹ ਤੀਹ ਪੈਂਤੀ ਹਜ਼ਾਰ ਰੁਪਈਆ ਆਉਣ ਡਿਆ ਵਾ, ਤੁਸੀਂ ਨੋਟ ਖਾਣੇ ਆ।
ਤੂੰ ਖਾ ਸਕਣਾ ਵਾ ਤੇ ਅਸੀਂ ਨਹੀਂ ਨੋਟ ਖਾ ਸਕਦੀਆਂ ਹਨਾ।
ਤੇ ਤੁਸੀਂ ਤੁਸੀਂ ਕਾਗਜ਼ ਕਰਨੇ ਕੀ ਆ?
ਜਦੋਂ ਮੈਂ ਤੁਹਾਨੂੰ ਫੜਾਉਂਦਾ ਸੀ ਨਾ ਪੰਜਾਹ ਪੰਜਾਹ ਹਜ਼ਾਰ ਦੀਆਂ ਸੱਦੀਆਂ, ਉਦੋਂ ਤੁਸੀਂ ਵੀ ਨੋਟ ਹੀ ਖਾਂਦੀਆਂ ਰਹੀਆਂ ਜੇ।
ਮੈਨੂੰ ਇਹ ਦੱਸੋ ਵੀ ਇਹ ਕਰਨੇ ਕੀ ਆ?
ਮੈਂ ਦੱਸਤਾ ਮਾਤਾ ਨੂੰ ਕੀ ਕਰਨੇ ਆ।
ਤੇ ਵੇਚਣ ਲੱਗਾ ਹੀ ਉਹ ਅੱਜ ਦਾ ਡਿਆ ਅੰਦਰ ਮੇਰੇ ਨਾਲ। ਮੈਨੂੰ ਉਹਦਾ ਕਾਗਜ਼ ਦੇ, ਜਿੱਥੋਂ ਮਰਜ਼ੀ ਦੇ, ਮੈਂ ਤਾਂ ਦੇ ਨਹੀਂ ਡਈ ਤੇ ਮੇਰੀ ਜਾਨ ਖਾਣ ਡਿਆ ਸੀ। ਹਾਰ ਕੇ ਵਗਾ ਕੇ ਮਾਰੀ ਮੇਰੇ ਗਾੜੀ ਪਰ ਸਾਂਭ ਲਾ ਮੈਂ।
ਮੰਮੀ, ਤੁਹਾਨੂੰ ਨਹੀਂ ਨਾ ਪਤਾ ਲੱਗਦਾ ਹੈਗਾ, ਫੜ ਕੇ ਤੁਸੀਂ ਕਾਗਜ਼ ਫੜਾਤੇ ਆ ਤੇ ਕਿੱਥੇ ਮੁੜ ਕੇ ਜਾਣਾ ਵਾ ਆਪਾਂ? ਸਾਰਾ ਕੁਝ ਵੇਚ ਵੱਟ ਦੇਣਾ ਉਹਨਾਂ ਨੇ।
ਮੈਨੂੰ ਤਾਂ ਡਰ ਆਉਂਦਾ ਕਿ ਅੰਦਰ ਨਾ ਦੇ ਦੇ ਅੱਗੇ ਵਾਂਗੂ। ਮੈਂ ਤੇ ਫੜਾ ਤੇ ਮੈਂ ਆਪਣੀ ਜਾਨ ਜ਼ਰੂਰ ਗਵਾਉਣੀ ਆ ਕਾਗਜ਼ਾਂ ਪਿੱਛੇ।
ਮੰਮੀ, ਤੁਸੀਂ ਤੇ ਫੜਾ ਦਿੱਤੇ ਆ ਕਾਗਜ਼ ਉਸੇ ਵੇਲੇ, ਪਰ ਇਹ ਆ ਤੁਹਾਨੂੰ ਇਹਨਾਂ ਨਹੀਂ ਨਾ ਪਤਾ ਮੁੜ ਕੇ ਆਪਾਂ ਕਿੱਥੋਂ ਖਾਣਾ ਵਾ।
ਮੈਂ ਕੀ ਦੱਸਾਂ ਹੁਣ ਤੈਨੂੰ,
ਉਹ ਜਿੱਥੋਂ ਮਰਜ਼ੀ ਖਾਇਓ ਚੰਗਾ।
ਤੁਸੀਂ ਫੜਾਓ ਹਾਂ ਕਾਗਜ਼ ਚੁੱਪ ਕਰਕੇ ਮੈਨੂੰ।
ਉਹ ਕਾਗਜ਼ ਕੂਤ ਨਹੀਂ ਮਿਲਨੇ। ਕਾਗਜ਼ ਫੜਾਓ ਤੈਨੂੰ ਚੁੱਪ ਕਰਕੇ।
ਨਹੀਂ, ਆਹ ਭਲਾ ਕਿੱਦਾਂ ਦੀ ਗੱਲ ਹੋਈ?
ਮੈਂ ਚੱਲਿਆ ਵਾਂ।
ਕਿੱਥੇ ਚੱਲੇ ਆ? ਨਹੀਂ, ਫੜਾਓ ਇੱਧਰ ਲਿਆਓ।
ਉਹ ਪਰਾਂ ਹੋ।
ਮੰਮੀ, ਆਹ ਚੰਗਾ ਕੰਮ ਆ, ਤੁਸੀਂ ਬਸ ਉਹਦੇ ਕੱਢ ਕੇ ਤੇ ਦੇ ਦਿੱਤੇ ਆ।
ਮੈਂ ਕੀ ਕਰਦੀ? ਮੈਨੂੰ ਤਾਂ ਡਰ ਆਉਂਦਾ, ਮੈਂ ਤੂੰ ਪਤਾ ਨਹੀਂ ਕਿੱਥੇ ਆ, ਉਹਨਾਂ ਮੇਰੀਆਂ ਰਗਾਂ ਘੁੱਟ ਕੇ ਮੈਨੂੰ ਮਾਰ ਸੁੱਟੇ।
ਆਹੋ, ਏਡਾ ਮਾਰ ਦੇਣਗੇ ਕਿਤੇ, ਮੈਂ ਨਹੀਂ ਕਿਤੇ ਏਡੇ ਆਏ ਆ ਕਿਤੇ, ਕੁਛ ਨਹੀਂ ਕਰਦੇ ਲੱਗੇ।
ਏਡੇ ਨਹੀਂ ਆਏ, ਇਹ ਕਰ ਸਕਦਾ ਵਾ ਹੁਣ ਜਿੱਦਾਂ ਦਾ ਹੈਗਾ ਵਾ, ਨਸ਼ਾ ਸਭ ਕੋ ਕਰਾ ਦਿੰਦਾ ਵਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਸਾਰਾ ਕੁਝ ਦੇਈ ਜਾਂਦੇ ਆ, ਸਿਰਫ ਆ ਘਰ ਹੀ ਇੱਕ ਰਹਿ ਜਾਣਾ ਮੈਨੂੰ ਜਾਪਦਾ, ਉਹ ਵੀ ਵਿਕ ਜਾਣਾ ਇੱਕ ਨਾ ਇੱਕ ਦਿਨ, ਰਹਿ ਕੀ ਗਿਆ ਵਾ ਅੱਗੇ।
ਮੈਂ ਨਹੀਂ ਭੈਣਾ ਆਪਣੇ ਨਾਂ ਰੱਖਣਾ ਕੁਛ ਵੀ, ਮੈਂ ਬਚਣਾ ਵਾ, ਮੈਂ ਜੀਣਾ ਵਾ ਚਾਰ ਦਿਨ, ਮੈਂ ਮਰਨਾ ਨਹੀਂ ਆ। ਜਾਓ ਜਾ ਕੇ ਤੇ ਵੇਚੋ ਜੋ ਮਰਜ਼ੀ ਦੋਵੇਂ ਜੀ ਕਰੋ,
ਤੇ ਮੈਂ ਵੀ ਚਲ ਜਾਂਦੀ ਆ ਪਿੰਡ, ਕਰਦੇ ਰਹੋ ਫਿਰ ਜੋ ਮਰਜ਼ੀ ਮਰਜ਼ੀਆਂ ਆਪਣੀਆਂ।
ਜਾਓ ਜੋ ਮਰਜ਼ੀ ਕਰੋ। ਮੈਂ ਐਵੇਂ ਫਾਹ ਲੈਂਦੀ ਰਵਾਂ ਪੈਲੀਆਂ ਦੇ ਕਾਗਜ਼ ਰੱਖ ਕੇ। ਆਹੋ, ਜਿਹੜਾ ਚਾਰ ਦਿਨ ਜੀਣਾ ਉਹੀ ਨਾ ਮੈਂ ਜੀਵਾਂ। ਮੈਂ ਤੇ ਮੇਰੀ ਜਾਨ ਹੀ ਖਾ ਲਈ ਆ। ਤੇ ਕਾਗਜ਼ ਕੀ ਮੇਰੇ ਕੋਲ ਪਏ ਦੇ ਸੀ, ਜੇ ਉਹ ਵਾ ਦਲਜੀਤ, ਉਹ ਵੀ ਮੇਰੇ ਦੁਆਲੇ, ਇਹ ਵੀ ਮੇਰੇ ਦੁਆਲੇ। ਚੱਲ ਮੇਰਾ ਫਾਹ ਮੁੱਕਾ ਕਾਗਜ਼ਾਂ ਦਾ।
ਦੇ ਲੈ ਦੀਦੀ ਝਾੜੂ।
ਆ ਗਈ ਸਿੰਮੀ?
ਹਾਂਜੀ।
ਦੇ ਰੋਟੀ?
ਹਾਂਜੀ, ਦੇ ਆਈ ਰੋਟੀ।
ਪਿਆ ਫਰਕ ਕਿ ਨਹੀਂ?
ਫਰਕ ਤੇ ਦੀਦੀ ਇਦਾਂ ਹੀ ਆ ਅਜੇ, ਕੋਈ ਫਰਕ ਹੈ ਨਹੀਂ ਖਾਸ ਪਿਆ।
ਉਹਨੂੰ ਕਹਿਣਾ ਸੀ ਦਵਾਈ ਦਵਾਈ ਲੈ ਕੇ ਆ ਚੰਗੀ।
ਨਹੀਂ, ਕਹਿਣ ਡੇ ਗਲੂਕੋਸ਼ ਲਵਾਉਣ ਚੱਲੇ ਆ, ਅੱਡੇ ਤੇ ਚੱਲੇ ਸੀ।
ਅੱਛਾ, ਹੁਣ ਕਿਹਨਾਂ ਜਾਣਾ, ਕੱਲੀ ਨਹੀਂ?
ਦੀਦੀ ਫੋਨ ਕਰਨ ਡੇ ਸੀ, ਪਤਾ ਨਹੀਂ ਮਾਸੀ ਦੇ ਮੁੰਡੇ ਨੂੰ ਡੇ ਸੀ ਫੋਨ ਕਰਨ।
ਅੱਛਾ ਅੱਛਾ।
ਹਾਂਜੀ।
ਚੱਲ ਕੋਈ ਗੱਲ ਨਹੀਂ, ਲੈ ਆਉਣ ਦਵਾਈ ਤੇ ਵਧੀਆ ਵਾ। ਰੋਜ਼ ਰੋਜ਼ ਰੋਟੀ ਕਿੰਨੇ ਪਕਾ ਕੇ ਦੇਣੀ ਆ?
ਦੀਦੀ, ਰੋਜ਼ ਰੋਜ਼ ਕਿਸੇ ਦਾ ਕੰਮ ਕੀਤਾ ਵੀ ਨਹੀਂ ਜਾਂਦਾ।
ਇਹ ਤੇ ਗੱਲ ਹੈਗੀ ਆ ਸਿੰਮੀ, ਚੱਲ ਕੋਈ ਗੱਲ ਨਹੀਂ, ਤੂੰ ਝਾੜੂ ਝੂੜੂ ਲਾ ਆਉਣਾ ਸੀ ਲਾਗੋਂ।
ਨਹੀਂ ਦੀਦੀ, ਝਾੜੂ ਤਾਂ ਮੈਂ ਲਾ ਆਈ ਸੀ।
ਫੇਰ ਕਹੂਗੀ ਮੇਰੇ ਲਾਗੇ ਕੋਈ ਆਇਆ ਨਹੀਂ ਆ।
ਨਾਲੇ ਨਾ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ। ਮੈਨੂੰ ਨਾ ਰੁਪਿੰਦਰ ਦੀਦੀ ਮਿਲੇ ਸੀ।
ਗੱਲ ਕਰਨੀ? ਅੱਛਾ, ਕੀ ਕਹਿੰਦੇ ਰੁਪਿੰਦਰ?
ਇਹੀ ਕਹਿਣ ਡੇ ਸੀ ਕਿ ਭਾਜੀ ਆਪਣੇ ਨੂੰ ਨਾ ਕੰਮ ਤੇ ਲਵਾ ਦਿਓ, ਭਾਜੀ ਨਾਲ ਗੱਲ ਕਰੀ ਜਾ ਕੇ। ਤੇ ਮੈਂ ਕਿਹਾ ਇਹ ਕੰਮ ਤੇ ਦੀਦੀ ਬਣਨਾ ਨਹੀਂ, ਜਿੰਨੀਆਂ ਤੁਸੀਂ ਗਲਤੀਆਂ ਕੀਤੀਆਂ ਵਾ ਨਾ, ਤੇ ਹੁਣ ਤੁਹਾਨੂੰ ਕਿੱਦਾਂ ਲਵਾ ਦੇਣ ਕੰਮ ਤੇ।
ਵੇਖ ਲਓ ਕਿੱਡੀ ਚਲਾਕ ਵਾ। ਜੇ ਇੱਧਰ ਆਈ ਸੀ, ਇਹਨੂੰ ਪਤਾ ਸੀ ਕਿ ਉਹਨਾਂ ਨੇ ਮੇਰੀ ਗੱਲ ਸੁਣੀ ਨਹੀਂ ਆ, ਸਿੰਮੀ ਨੂੰ ਕਹਿੰਨੀ ਆ, ਸਿੰਮੀ ਮੰਨ ਜੂਗੀ। ਤੇ ਕੋਈ ਗੱਲ ਨਹੀਂ, ਕਰੀ ਜਾਵੇ, ਕਿੰਨੀਆਂ ਗੱਲਾਂ ਕਰਨੀਆਂ ਹੁਣ।
ਦੀਦੀ ਬੜੇ ਤਰਲੇ ਮਾਰਨ ਡੇ ਸੀ, ਇੱਕ ਵਾਰੀ ਤਾਂ ਮੇਰਾ ਜੀਅ ਕੀਤਾ ਕਿ ਇਹਨਾਂ ਨੂੰ ਕੰਮ ਤੇ ਲਵਾ ਹੀ ਦਈਏ।
ਨਹੀਂ ਨਹੀਂ ਸਿੰਮੀ, ਅਸੀਂ ਕੰਮ ਤੇ ਨਹੀਂ ਲਵਾਉਣਾ ਹੈਗਾ। ਸਾਡੇ ਨਾਲ ਕੀ ਕੁਝ ਕਰਦੇ ਰਹੇ ਤੂੰ ਭੁੱਲ ਗਈ ਆ? ਤੇਰੇ ਨਾਲ ਕੀ ਕੀਤਾ ਸੀ ਉਹਨੇ?
ਦੀਦੀ, ਭੁੱਲਿਆ ਤਾਂ ਕੁਛ ਨਹੀਂ ਜਾਂਦਾ, ਪਰ ਨਾ ਵੇਖ ਕੇ ਉਹਨਾਂ ਵੱਲ ਨਾ ਤਰਸ ਬੜਾ ਆਉਣ ਡਿਆ ਸੀ ਮੈਨੂੰ।
ਸਿੰਮੀ, ਉਹ ਤੇ ਤੂੰ ਤਰਸ ਨਾ ਕਰ, ਮੈਨੂੰ ਪਤਾ ਕਿੱਦਾਂ ਦੀ ਆ। ਉਹ ਨਾ ਸਾਰੀਆਂ ਚਾਲਾਂ ਖੇਡਣ ਡਈ ਆ। ਉਹਦੇ ਮਨ 'ਚ ਇਹੋ ਹੀ ਆ ਕਿ ਇਹਨਾਂ ਨੇ ਮਸ਼ੀਨ ਕਿਉਂ ਲੈ ਲਈ ਆ, ਇਹਨਾਂ ਦਾ ਘਰ ਕਿਉਂ ਤੁਰ ਪਿਆ ਵਾ। ਨਾਲੇ ਸਿੰਮੀ, ਤੈਨੂੰ ਤੇ ਪਤਾ ਵਾ ਨਾ, ਕਿਸੇ ਦਾ ਚੰਗਾ ਕੰਮ ਵੇਖ ਕੇ ਕੋਈ ਖੁਸ਼ ਹੁੰਦਾ ਵਾ? ਨਾਲੇ ਉਹ ਉਹ ਤੇ ਕਦੀ ਵੀ ਨਹੀਂ ਖੁਸ਼ ਹੁੰਦੀ। ਉਹ ਤੇ ਚਾਹੁੰਦੀ ਆ ਕਿ ਇਹਨਾਂ ਦਾ ਘਰ ਫੇਰ ਉਦਾਂ ਹੀ ਹੋ ਜੇ।
ਦੀ ਨਹੀਂ ਦੀਦੀ, ਮੈਨੂੰ ਪਤਾ ਉਹਨਾਂ ਦਾ ਸਾਰਾ। ਵੈਸੇ ਮੈਂ ਤੁਹਾਨੂੰ ਕਹਿਣ ਡਈ, ਚੱਲ ਇੱਕ ਵਾਰੀ ਵੇਖ ਲਿਓ ਜੇ ਤੁਸੀਂ ਲਵਾਉਣਾ ਹੋਊਗਾ ਕੰਮ ਤੇ ਵੀ।
ਅਸੀਂ ਤਾਂ ਨਹੀਂ ਲਵਾਉਣਾ ਹੈਗਾ ਸਿੰਮੀ ਕੰਮ ਤੇ ਉਹਨੂੰ, ਜਿੰਨੇ ਮਰਜ਼ੀ ਤਰਲੇ ਮਾਰ ਲੇ। ਜੇ ਹੁਣ ਮੰਮੀ ਵੀ ਆ ਜਾਣਗੇ ਨਾ, ਤਰਲੇ ਮਾਰਨਗੇ, ਅਸੀਂ ਉਹਨਾਂ ਦੀ ਗੱਲ ਵੀ ਨਹੀਂ ਮੰਨਣੀ ਹੈਗੀ।
ਚਲੋ ਠੀਕ ਆ ਦੀਦੀ। ਮੈਨੂੰ ਤਾਂ ਲੱਗਦਾ ਮਾਸੀ ਜੀ ਨੇ ਨਹੀਂ ਆਉਣਾ, ਮਾਸੀ ਨੂੰ ਸਾਰਾ ਪਤਾ ਵਾ, ਉਹਨਾਂ ਨੇ ਨਹੀਂ ਇਹਨਾਂ ਦੀ ਗੱਲਾਂ 'ਚ ਆਉਣਾ ਹੁਣ।
ਵੇਖ ਲਓ ਰੁਪਿੰਦਰ ਕਿੱਡੀ ਚਲਾਕ ਨਿਕਲੀ ਆ। ਕਹਿੰਦੀ ਹੋਣੀ ਆ ਕੋਈ ਗੱਲ ਨਹੀਂ, ਸਿੰਮੀ ਨੂੰ ਕਹਿ ਦਿੰਨੀ ਆ, ਸਿੰਮੀ ਤੇ ਗੱਲ ਮੰਨਦੀ ਆ ਨਾ।
ਕਹਿਣ ਡੇ ਮੈਂ ਤੁਹਾਡੇ ਘਰ ਆਉਣਾ ਵਾ, ਚੰਗਾ ਤੂੰ ਮੈਨੂੰ ਇੱਥੇ ਹੀ ਮਿਲ ਗਈ ਆ, ਇੱਥੇ ਹੀ ਗੱਲ ਕਰ ਲੈਂਦੀ ਤੇਰੇ ਨਾਲ।
ਚੱਲ ਕੋਈ ਗੱਲ ਨਹੀਂ, ਰੱਖ ਤੂੰ ਥਾਲੀ ਅੰਦਰ, ਵੇਖ ਲੈਨੇ ਕੀ ਕਰਨਾ ਵਾ।
ਚਲੋ ਠੀਕ ਹੈ ਦੀਦੀ।
ਮੇਰੀ ਗੱਲ ਸੁਣੋ, ਮਸ਼ੀਨ ਤੋਂ ਤੁਸੀਂ ਛੇਤੀ ਆ ਗਏ ਆ ਤੇ ਦਵਾਈ ਲੈ ਆਉਣੀ ਸੀ ਜਾ ਕੇ।
ਸੰਦੀਪ, ਦਵਾਈ ਲਿਆਂਦੀ ਆ, ਮੈਂ ਆਉਂਦੇ ਨੂੰ ਲੈ ਕੇ ਆਇਆ ਸੀ।
ਤੁਹਾਨੂੰ ਵੀ ਪਤਾ ਵਾ ਕਿ ਮੌਸਮ ਖਰਾਬ ਹੋਣ ਡਿਆ ਵਾ ਹੁਣ ਤੇ ਸਾਰੇ ਬਿਮਾਰ ਪੈਣ ਡੇ ਆ।
ਨਹੀਂ, ਦਵਾਈ ਲੈ ਕੇ ਆਇਆ ਤਾਂ ਆ ਗਿਆ ਸੀ ਮੈਂ। ਮੇਰੇ ਕੋਲ ਮਸ਼ੀਨ ਚੱਲਣ ਨਹੀਂ ਡਈ।
ਹੁਣ ਗਵਾਂਢਣ ਗਵਾਂਢਣ ਦਾ ਹਾਲ ਵੇਖ ਲਓ, ਕਿੰਨੀ ਬਿਮਾਰ ਪਈ ਆ, ਹੁਣ ਕੋਈ ਪੁੱਛਣ ਵਾਲਾ ਨਹੀਂ ਹੈਗਾ।
ਉਹੀ ਦੀ ਗੱਲ ਵਾ, ਹੁਣ ਜੇ ਚੰਗੀ ਹੋਵੇ ਕੋਈ ਰਿਸ਼ਤੇਦਾਰ ਆ ਜੇ, ਆਉਂਦਾ ਹੁਣ ਕੋਈ ਲਾਗੇ?
ਰਿਸ਼ਤੇਦਾਰ ਕਿੰਨੇ ਆਉਣਾ ਵਾ, ਤੁਹਾਨੂੰ ਵੀ ਪਤਾ ਵਾ ਠੰਡ ਇੰਨੀ ਆ, ਕੋਈ ਆਉਂਦਾ ਆਪਣੇ ਘਰੋਂ?
ਸੰਦੀਪ, ਜੇ ਚੰਗੀ ਹੋਵੇ ਨਾ ਤੇ ਪਿੱਛੋਂ ਪੇਕੇ ਨੂੰ ਭਰਾ ਭਰਜਾਈ ਆ ਹੀ ਸਕਦੇ ਆ ਨਾ।
ਕਿਸੇ ਨੇ ਬਣਾ ਕੇ ਤੇ ਰੱਖੀ ਨਹੀਂ ਆ।
ਹੁਣ ਸਿੰਮੀ ਦੇ ਤਰਲੇ ਮਾਰਨ ਡਈ ਸੀ ਕਿ ਸਿੰਮੀ ਕੰਮ ਕਰ ਜਿਆ ਕਰੇ, ਉਹਨੇ ਕਿੰਨੇ ਕੁ ਦਿਨ ਕੰਮ ਕਰਨੇ ਆ।
ਸਿੰਮੀ ਨੂੰ ਉੱਥੇ ਨਹੀਂ ਭੇਜਣਾ, ਠੀਕ ਹੈ ਨਾ? ਇੱਥੇ ਕੰਮ ਨਹੀਂ ਕਰਨਾ ਜੀ ਕਿਸੇ ਦਾ।
ਮੈਂ ਮਨਾ ਮੈਂ ਮਨਾ ਕਰ ਦਿੱਤਾ ਵਾ, ਮੈਂ ਕਿਹਾ ਜੇ ਰੋਟੀ ਦੀ ਗੱਲ ਆ ਨਾ ਤੇ ਕੋਈ ਗੱਲ ਨਹੀਂ, ਇੱਥੋਂ ਪਕਾ ਕੇ ਦੇ ਦਿਆ ਕਰਾਂਗੇ ਰੋਟੀ।
ਚੱਲ ਕੋਈ ਗੱਲ ਨਹੀਂ, ਰੋਟੀ ਕਹਿੰਦੀ ਹੈ ਨਾ ਤੇ ਰੋਟੀ ਦੇ ਆਇਆ ਕਰੋ, ਪਰ ਸਿੰਮੀ ਨੂੰ ਉੱਥੇ ਨਹੀਂ ਭੇਜਣਾ, ਠੀਕ ਹੈ ਨਾ? ਆਪ ਦੇ ਆਇਆ ਕਰ।
ਨਾਲੇ ਨਾ ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਕਰਨੀ ਸੀ, ਮੈਨੂੰ ਤੇ ਚੇਤਾ ਭੁੱਲ ਗਿਆ ਸੀ ਤੁਹਾਡੇ ਨਾਲ ਗੱਲ ਕਰਨ ਦਾ। ਦੀਦੀ ਦਾ ਫੋਨ ਆਇਆ ਸੀ ਤੇ ਉਹ ਕਹਿਣ ਡੇ ਸੀ ਆਉਣਾ ਵਾ, ਉਹਦੀ ਸੱਸ ਨੇ ਵੀ ਆਉਣਾ ਨਾਲ ਮੁੰਡਾ ਵੇਖਣ।
ਸੱਸ ਨੇ ਆਉਣਾ ਵਾ? ਉਹਦੇ ਸੌ ਸੌ ਗੱਲਾਂ ਕਰਦੀ, ਉਹਨੇ ਕਿੱਥੇ ਆਉਣਾ ਨਾਲ?
ਉਹ ਨਹੀਂ ਨਹੀਂ, ਹੁਣ ਸੁਧਰ ਗਈ ਆ, ਸੱਸ ਨੇ ਆਪ ਕਿਹਾ ਵਾ ਕਿ ਮੈਂ ਵੀ ਜਾਣਾ ਵਾ ਤੇਰੇ ਨਾਲ, ਮੈਨੂੰ ਲੈ ਕੇ ਚੱਲ ਉੱਥੇ।
ਸੰਦੀਪ ਸੁਧਰ ਕਾਹਦੇ ਨਾਲ ਗਈ ਆ ਉਹ?
ਮੈਨੂੰ ਤਾਂ ਲੱਗਦਾ ਤੁਸੀਂ ਗਏ ਸੀ ਨਾ, ਸਮਝਾ ਕੇ ਆਏ ਸੀ, ਕੀ ਪਤਾ ਮਨ ਮਿਹਰ ਪੈ ਹੀ ਗਈ ਹੋਵੇ।
ਪਤਾ ਕੋਈ ਨਹੀਂ ਹੁੰਦਾ, ਉਹਨੂੰ ਵੀ ਪਤਾ ਹੀ ਆ ਬੁਢਾਪੇ 'ਚ ਕਿਹਨੇ ਸਾਂਭਣਾ ਵਾ, ਹੈ ਦੇਖ ਕੇ ਨੌ ਪੁੱਤ ਵਾ।
ਉਹ ਸ਼ੁਕਰ ਕਰੋ ਮੰਨ ਗਈ ਆ, ਹੋਰ ਸਾਨੂੰ ਕੀ ਚਾਹੀਦਾ ਵਾ।
ਆਹੋ ਜਿੱਦਾਂ ਪਹਿਲਾਂ ਕਰਦੀ ਹੁੰਦੀ ਸੀ ਨਾ, ਜਿੱਦਾਂ ਪਹਿਲਾਂ ਕਰਦੀ ਹੁੰਦੀ ਸੀ ਤੇ ਬੜਾ ਔਖਾ ਹੀ ਭੈਣ ਦਾ ਉੱਥੇ।
ਸਹੀ ਗੱਲ ਵਾ, ਜੇ ਉਹ ਵਿਚਾਰੀ ਇੱਥੇ ਆਉਂਦੀ ਸੀ ਤੇ ਇੱਥੇ ਦੁੱਖ ਵੇਂਦੀ ਹੁੰਦੀ ਸੀ, ਜੇ ਉੱਥੇ ਜਾਂਦੀ ਤੇ ਉੱਥੇ ਕੋਈ ਤੇ ਸੁਧਰਿਆ।
ਉਹ ਸੰਦੀਪ ਆਪਾਂ ਤਾਂ ਕਦੀ ਉਹਨੂੰ ਕੋਈ ਕਿਹਾ ਹੀ ਨਹੀਂ, ਇਹ ਰੁਪਿੰਦਰ ਹੀ ਕਰਦੀ ਰਹੀ ਜੋ ਕਰਦੀ ਰਹੀ ਆ।
ਸਾਡੀ ਕੁੜੀ ਤੇ ਮਾੜੀ ਨਹੀਂ ਸੀ, ਇੰਨੇ ਸਿਖਾਲਿਆ ਵਾ ਰੁਪਿੰਦਰ ਨੇ ਹੀ। ਜਿੱਦਾਂ ਇਹ ਕਹਿੰਦੀ ਸੀ ਸੱਸ ਵੀ ਉਹਦੇ ਮਗਰ ਲੱਗ ਗਈ।
ਉਹੀ ਤੇ ਗੱਲ ਵਾ। ਚੱਲ ਕੋਈ ਗੱਲ ਨਹੀਂ, ਜਿੱਥੇ ਆਉਂਦੀ ਆ ਨਾ ਚੰਗੀ ਸੇਵਾ ਪਾਣੀ ਕਰਿਓ।
ਮੈਂ ਤੁਹਾਨੂੰ ਇਹੋ ਕਹਿਣਾ ਸੀ ਕਿ ਸਮਾਨ ਥੋੜ੍ਹਾ ਜਿਹਾ ਖਤਮ ਹੋਇਆ ਵਾ ਤੇ ਕੋਈ ਪਤਾ ਨਹੀਂ ਉਹਨਾਂ ਨੇ ਕਿੱਦਣ ਆ ਜਾਣਾ ਵਾ। ਮੈਂ ਤਾਂ ਉੱਦਾਂ ਕਿਹਾ ਫੋਨ ਕਰਕੇ ਹੀ ਆਇਓ ਜਿੱਦਣ ਵੀ ਆਉਣਾ ਵਾ।
ਕੱਲ੍ਹ ਆਉਣਗੇ, ਪਰਸੋਂ ਆਉਣਗੇ, ਜਦੋਂ ਵੀ ਆਉਣਗੇ, ਠੀਕ ਹੈ ਨਾ, ਸਮਾਨ ਤੈਨੂੰ ਮੈਂ ਲੈ ਦਿੰਦਾ ਵਾ, ਜੋ ਜੋ ਵੀ ਚਾਹੀਦਾ ਵਾ।
ਚਲੋ ਹਜੇ ਤੇ ਸਿੰਮੀ ਹੈਗੀ ਆ, ਕੋਈ ਗੱਲ ਨਹੀਂ, ਨਾ ਹੋ ਤੇ ਇਹਨੂੰ ਭੇਜ ਦੂੰਗੀ ਸਕੂਟਰੀ ਤੇ, ਹੋਰ ਕੀ ਕਰਨਾ ਫਿਰ।
ਚੱਲ ਇਦਾਂ ਕਰ ਲਈ, ਠੀਕ ਆ, ਜੇ ਆਉਣਗੇ ਤਾਂ ਚੰਗੀ ਆਓ ਭਗਤ ਕਰਿਓ।
ਹਾਂਜੀ ਹਾਂਜੀ, ਚਲੋ ਠੀਕ ਆ, ਲਿਆਵਾਂ ਫਿਰ ਮੈਂ ਰੋਟੀ।
ਲਿਆ ਘੁੱਟ ਚਾਹ ਲਿਆ। ਚੱਲ ਜੇ ਮਾਸੀ ਸੁਧਰ ਗਈ ਆ ਤੇ ਹੋਰ ਕੀ ਚਾਹੀਦਾ ਵਾ? ਭੈਣ ਆਪਣੇ ਘਰ ਹੱਸਦੀ ਵਸਦੀ ਰਵੇ, ਸਾਨੂੰ ਤੇ ਇਹੋ ਚਾਹੀਦਾ ਸੀ। ਤੇ ਇੱਕ ਗੁਆਂਢਣ ਦਾ ਵੇਖ ਲਓ ਕੀ ਕੁਝ ਕਰਦੀ ਰਹੀ ਸਾਡੇ ਨਾਲ, ਤੇ ਹੁਣ ਅੱਗੇ ਆਉਣ ਡਈਆਂ ਵਾ ਨਾ। ਰੱਬ ਤੇ ਵੇਂਦਾ ਹੀ ਆ ਸਭ ਕੁਛ। ਲਵਲੀ ਕੋਈ ਢੰਗ ਦਾ ਕੰਮ ਕਰ ਲਾ, ਰੁਪਿੰਦਰ ਘਰ ਆ ਕੇ ਤਰਲੇ ਮਾਰਨ ਡਈ ਆ, ਇਹਨੂੰ ਕੀ ਕੰਮ ਧੰਦੇ ਤੇ ਲਾਓ ਤੇ ਕੰਮ ਕਰ ਲਾ ਕੋਈ।
ਯਾਰ ਕੰਮ ਮੈਂ ਕਰਨਾ, ਤੂੰ ਐਵੇਂ ਟੈਨਸ਼ਨ ਲਈ ਜਾਣ ਡਿਆ ਵਾਂ।
ਕੰਮ ਹੋਰ ਕਿੰਨੇ ਕਰਨਾ ਯਾਰ?
ਕਰਨ ਨਾ ਕਰਨ, ਮੈਂ ਕਿਹਾ ਪਤਾ ਨਹੀਂ ਕਿਹੜੀ ਗੱਲ ਕਰਨੀ ਆ, ਆਵਾਜ਼ ਮਾਰ ਕੇ ਲੈ ਆਇਆ ਘਰੋਂ।
ਕਰਨ। ਉਹ ਮੇਰੀ ਗੱਲ ਸੁਣ, ਤੂੰ ਨਹੀਂ ਕੰਮ ਕਰਨਾ, ਹੁਣ ਘਰਦਿਆਂ ਨੇ ਕੰਮ ਕਰਨਾ ਬਾਹਰ ਜਾ ਕੇ।
ਤੇ ਕਰਨ ਜਾ ਕੇ, ਮੈਂ ਇਹਨਾਂ ਕੋਲ ਲੈਣ ਡਿਆ ਵਾਂ ਕੁਛ।
ਉਹ ਯਾਰ ਸੁਧਰ ਜਾ, ਅੱਗੇ ਤੈਨੂੰ ਮੈਂ ਸਮਝਾ ਕੇ ਹਟ ਗਿਆ ਵਾਂ, ਮੈਂ ਲਾਸਟ ਵਾਰ ਤੇਰੇ ਕੋਲ ਆਇਆ ਵਾਂ, ਬਾਅਦ ਚੋਂ ਤੈਨੂੰ ਮੈਂ ਨਹੀਂ ਕਹਿਣਾ।
ਮੈਂ ਤਾਂ ਤੈਨੂੰ ਵਾਰ-ਵਾਰ ਕਹਿਣਾ ਕਿ ਤੂੰ ਮੇਰੇ ਵੱਲ ਨਾ ਆਇਆ ਕਰ।
ਲਵਲੀ ਇਦਾਂ ਘਰ ਨਹੀਂ ਚੱਲਦੇ ਹੁੰਦੇ, ਠੀਕ ਹੈ ਨਾ?
ਹਾਂ ਨਾ ਚੱਲੇ ਯਾਰ ਘਰ।
ਸਭ ਕੁਝ ਤੂੰ ਵੇਚੀ ਜਾਣ ਡਿਆ, ਮੈਂ ਕਿੰਨੇ ਕੁ ਚੰਗੇ ਕੰਮ ਕਰਨ ਡਿਆ ਵਾਂ।
ਮੇਰਾ ਘਰ ਵਾ, ਮੇਰੀ ਪੈਲੀ ਆ, ਮੈਂ ਜੋ ਮਰਜ਼ੀ ਕਰਾਂ, ਮੈਂ ਵੇਚਾਂ ਭਾਵੇਂ ਰੱਖਾਂ।
ਮੇਰੀ ਗੱਲ ਸੁਣ, ਜਦ ਪਿਓ ਸਿਰ ਤੇ ਹੁੰਦਾ ਤੇ ਆਹ ਕੰਮ ਕਰਦਾ ਤੂੰ? ਕੀ ਦੱਸਣ ਡਿਆ ਲੋਕਾਂ ਨੂੰ?
ਜੇ ਹੁੰਦਾ ਨਾ ਸਿਰ ਤੇ ਤੇ ਫਿਰ ਉਦੋਂ ਦੀ ਉਦੋਂ ਵੇਖੀ ਜਾਂਦੀ।
ਨਹੀਂ, ਲੋਕਾਂ ਨੂੰ ਕੀ ਦੱਸਣ ਡਿਆ ਵਾਂ ਕਿ ਮੇਰਾ ਪਿਓ ਸਿਰ ਤੇ ਹੈ ਨਹੀਂ, ਮੈਂ ਤਾਂ ਇਹ ਕੰਮ ਕਰਨ ਡਿਆ ਵਾਂ, ਵੱਡੇ ਦੀ ਮੈਂ ਮੰਨਦਾ ਨਹੀਂ।
ਉਹ ਮੈਨੂੰ ਬਹੁਤੀਆਂ ਸਲਾਹਾਂ ਨਾ ਦਿਆ ਕਰ ਚੰਗਾ, ਐਵੇਂ ਉਹ ਗੱਲ ਮੈਂ ਪਤਾ ਨਹੀਂ ਕਿਹੜੀ ਗੱਲਬਾਤ ਕਰਨੀ ਇਹਨੇ ਤੇ।
ਯਾਰ ਉਹਨਾਂ ਨੂੰ ਸਮਝਾ, ਠੀਕ ਹੈ ਨਾ? ਉਹ ਫਿਰ ਸਾਡੇ ਘਰ ਆਂਦੀ ਆ ਵਿਚਾਰੀ, ਉਹਨੂੰ ਕੀ ਕਹੀਏ ਆਪਾਂ?
ਤੁਸੀਂ ਕਿਉਂ ਵਾੜਦੇ ਜੇ ਆਪਣੇ ਘਰ?
ਕਿਉਂ ਵਾਰਦੇ ਜੇ?
ਜਵਾਬ ਦੇ ਕੇ ਘੱਲਿਆ ਕਰੋ ਹਾਂ ਵਾਪਸ।
ਉਹ ਅਸੀਂ ਤੇ ਜਵਾਬ ਦੇ ਦਿੱਤਾ ਹੀ, ਠੀਕ ਹੈ ਨਾ? ਮੈਂ ਤਾਂ ਤੇਰੇ ਵੱਲ ਆਇਆ ਵਾਂ ਕਿ ਸੰਭਲ ਜਾ ਹਜੇ ਵੀ ਟਾਈਮ ਹੈਗਾ ਤੇਰੇ ਕੋਲ।
ਉਹ ਯਾਰ ਮੈਂ ਨੀ ਗਾ ਕੰਮ ਧੰਦਾ ਕਰਨਾ, ਠੀਕ ਆ ਨਾ? ਤੇ ਨਾ ਮੈਨੂੰ ਸਲਾਹਾਂ ਦਿਆ ਕਰ, ਆਪਣੀਆਂ ਸਲਾਹਾਂ ਆਪਣੇ ਕੋਲ ਹੀ ਰੱਖ।
ਇਹਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਮੈਂ ਤਾਂ ਐਵੇਂ ਮੱਥਾ ਮਾਰਨ ਡਿਆ ਇਹਦੇ ਨਾਲ। ਮੈਂ ਸੋਚਿਆ ਸੀ ਕਿ ਸਰ ਫੇਰ ਆ ਜਾਂਦਾ ਵਾ, ਭਰਾ ਵਾ, ਪਰ ਇਹਨੇ ਨਹੀਂ ਸਮਝਣਾ ਹੈਗਾ। ਕੋਈ ਗੱਲ ਨਹੀਂ, ਕਰਦਾ ਰਹੇ ਜੋ ਮਰਜ਼ੀ।